ਬਹਿ ਜਾ। ਮਹੀਨੇ 'ਚ ਇਦਾਂ ਬਹਿ ਗਿਆ ਮਰੀਜ਼, ਇਹਨੂੰ ਆਪਾਂ ਕੀ ਕਹਾਂਗੇ?
ਹੂੰ ਹੂੰ
ਗੋਡੇ ਦੁਖਦੇ ਆ। ਮੈਂ ਤੁਹਾਨੂੰ ਸਵਾਲ ਕਰਦਾ, ਮਹੀਨੇ 'ਚ ਇਦਾਂ ਕਹਾਂਗੇ ਵੀ ਗੋਡੇ ਦੁਖਦੇ ਆ?
ਨਹੀਂ ਬੈਠ ਸਕਦਾ।
ਚਲੋ ਉੱਠੋ ਪੁੱਤ, ਧੰਨ ਗੁਰੂ ਨਾਨਕ, ਛੱਡ ਦੇ ਭਾਰ ਨੂੰ।
ਗੋਡੇ ਵੀ ਚੈੱਕ ਕਰਾਏ ਸੀ?
ਹਾਂਜੀ ਹਾਂਜੀ।
ਗੋਡਿਆਂ 'ਚ ਵੀ ਦਿੱਕਤ ਸੀ ਕੋਈ?
ਹਾਂ, ਦਿੱਕਤ ਸੀਗੀ।
ਕਿਵੇਂ ਲੱਗਿਆ?
ਹੁਣ ਠੀਕ ਹੈ, ਹੌਲੇ ਹੋ ਗਏ ਅੱਗੇ ਨਾਲੋਂ।
ਗੋਡੇ ਵੀ ਹੌਲੀ ਹੋ ਗਏ ਤੇ ਮੋਢੇ ਵੀ ਹੌਲੀ ਹੋ ਗਏ ਆ।
ਮੇਰੇ ਗੋਡੇ ਦੀ ਦਿੱਕਤ ਸੀ ਪਿਛਲੇ 8-9 ਸਾਲ ਤੋਂ ਤੇ ਕਾਫੀ ਜਗ੍ਹਾ ਮੈਂ ਚੈੱਕ ਕਰਾਇਆ ਹਸਪੀਟਲਾਂ 'ਚ, ਤੇ ਉਹ ਕਹਿੰਦੇ ਵੀ ਗੋਡਾ ਚੇਂਜ ਹੋਣਾ, 100% ਖਤਮ ਹੈ, ਬਦਲਣਾ ਪੈਣਾ।
ਹਾਂ, ਠੀਕ ਹੈ ਜੀ। ਗੋਡਾ ਬਦਲਣਾ ਪੈਣਾ। ਤੁਸੀਂ ਚੱਲਦੇ ਫਿਰਦੇ ਸੀ ਕਿ ਚੱਕ ਰੱਖ ਕੇ?
ਨਹੀਂ, ਮੈਂ ਹੁਣ ਲੱਤ ਨੂੰ ਚੱਕ ਕੇ ਕਰਦੇ ਕਰਦੇ ਥੱਲੇ ਦੇ 2-3 ਦਿਨ ਜ਼ਿਆਦਾ ਦਿੱਕਤ ਰਹਿ ਗਈ ਸੀ ਤੇ ਹਸਪੀਟਲ ਜਾਣ ਦੀ ਦਿੱਕਤ ਆ ਗਈ ਸੀ ਲਾਸਟ ਤੇ।
ਤੇ ਇੱਥੇ ਕਿੰਨਵੀਂ ਵਾਰੀ ਅੱਜ ਆਏ ਹੋ ਤੁਸੀਂ?
ਮੈਂ ਦੂਜੀ ਵਾਰ ਆਇਆ।
ਤੇ ਜਦੋਂ ਵੈਦ ਜੀ ਕੋਲ ਆਏ, ਕੋਈ ਆਪਰੇਸ਼ਨ ਕੀਤਾ ਹੋਵੇ, ਕੋਈ ਟੀਕਾ ਪੱਟੀ, ਕੋਈ 2, 4, 5 ਲੱਖ ਰੁਪਈਆ ਲਿਆ ਹੋਵੇ?
ਨਾ, ਕੁਛ ਨਹੀਂ, ਕੁਛ ਨਹੀਂ, ਦਵਾਈ ਨਾ ਜੀ, ਕੁਛ ਨਹੀਂ।
ਅੱਛਾ ਜੀ।
ਦੋਨੋਂ ਗੋਡਿਆਂ 'ਚ ਪ੍ਰੋਬਲਮ ਸੀ, ਲੱਕ ਵੀ ਠੀਕ ਹੈ, ਇੱਕ ਗੋਡਾ ਬਿਲਕੁਲ ਠੀਕ ਹੈ। ਦੂਸਰੇ 'ਤੇ ਜਿੱਦਾਂ ਹੁਣ ਸਰਦੀ ਦਾ ਕਰਕੇ ਥੋੜ੍ਹੀ ਪ੍ਰੋਬਲਮ ਆਉਂਦੀ ਸੀ, ਮੈਨੂੰ ਲੱਗਦਾ ਕਿ ਇਸ ਵਾਰੀ ਉਹ ਵੀ ਸੈੱਟ ਹੋ ਜਾਏਗਾ।
ਮਤਲਬ ਜਦੋਂ ਨਹੀਂ ਵੀ ਚੱਲ ਫਿਰ ਹੁੰਦੇ, ਹੁਣ ਚੱਲਣ ਫਿਰ ਲੱਗ ਪਏ ਹੋ।
ਅਸੀਂ ਗਏ ਸੀ ਪਹਿਲਾਂ ਦੋ ਤਿੰਨ ਹੋਸਪਿਟਲ ਵੀ ਗਏ ਸੀ, ਉਹਨਾਂ ਓਪਰੇਟ ਦਾ ਦੱਸਿਆ ਸੀ ਸਾਨੂੰ, ਪਰ ਨਹੀਂ, ਸਰ ਦੀ ਅਸੀਂ ਇੰਟਰਵਿਊ ਦੇਖੀ ਸੀ, ਆਏ ਹਾਂ ਅਤੇ ਆਲਮੋਸਟ
ਤੁਹਾਨੂੰ ਇੱਕ
ਸਰ, ਮੈਂ ਇਹ ਦੇਖ ਰਿਹਾ ਵੀ ਤੁਹਾਡੇ ਕੋਲ
ਡੇਢ ਕੁ ਮਹੀਨੇ ਦੇ ਵਿੱਚ ਵਿੱਚ ਫਰਕ ਪੈ ਗਿਆ।
ਮੈਨੂੰ ਇੱਕ ਹੀ ਚੀਜ਼ ਦਾ ਜਵਾਬ ਦਿਓ, ਤੁਸੀਂ ਜੋ ਵੀਡੀਓ 'ਚ ਦੇਖਿਆ ਸੀ ਉਹੀ ਕੁਛ ਹੈ ਜਾਂ ਹੋਰ ਹੈ?
ਬਿਲਕੁਲ ਉਹੀ ਹੈ ਜੀ, ਸੇਮ ਹੈ, ਸੇਮ।
ਸੇਮ ਆ।
ਯੂਕੇ ਤੋਂ ਆਏ ਹੋ ਤੇ ਕਿੰਨੇ ਚਿਰ ਤੋਂ ਪੇਨ ਹੋ ਰਹੀ ਗੋਡੇ 'ਚ?
ਜੀ ਜੀ। ਮੇਰੇ 3 ਮਹੀਨੇ ਹੋ ਗਏ ਭਾਜੀ।
3 ਮਹੀਨੇ ਤੋਂ।
ਜੀ ਜੀ ਜੀ।
ਤੇ ਹੁਣ ਜਿਵੇਂ ਮੂਵਮੈਂਟ ਕੀਤੀ ਹੱਥਾਂ ਨਾਲ, ਸੈੱਟ ਬੈਟ ਕੀਤਾ, ਤੁਸੀਂ ਚੱਲ ਕੇ ਵੀ ਆਏ ਹੋ, ਹਜੇ ਤੁਸੀਂ ਦਵਾਈ ਨਹੀਂ ਖਾਧੀ, ਪਰ ਇਹਦੇ ਨਾਲ ਵੀ ਥੋੜ੍ਹਾ ਬਹੁਤ ਰਿਲੀਫ ਮਿਲਦਾ?
ਜੀ ਜੀ ਜੀ। ਕਿੱਦਾਂ ਥੋੜ੍ਹਾ ਰਿਲੈਕਸ ਹੋਇਆ ਅੱਗੇ ਨਾਲੋਂ, ਥੋੜ੍ਹਾ ਫਰਕ ਪਿਆ।
ਤੇ ਤੁਸੀਂ ਹਿਮਾਚਲ ਤੋਂ ਆਏ ਹੋ, ਤੁਸੀਂ ਉੱਥੇ ਨਹੀਂ ਪਹਿਲਾਂ ਕਿਸੇ ਨੂੰ ਦਿਖਾਇਆ?
ਮੈਂ ਲੁਧਿਆਣੇ ਦੀ ਵੀ ਦਵਾਈ ਖਾਧੀ, ਮੈਂ ਜਲੰਧਰ ਵੀ 2 ਸਾਲ ਦਵਾਈ ਖਾਧੀ।
ਅੱਛਾ, 2 ਸਾਲ ਦਵਾਈ ਖਾਣ ਤੋਂ ਬਾਅਦ ਵੀ ਕੋਈ ਨਹੀਂ ਫਰਕ ਪਿਆ?
ਨਹੀਂ ਨਹੀਂ, ਮੈਂ 2-3 ਮਹੀਨੇ ਡਾਕਟਰ ਸਾਹਿਬ ਹਰਬਲ ਦੇ ਵੀ।
ਮੇਰੇ ਕੋਲੇ ਆਉਣਾ ਕਿਵੇਂ ਲੱਗਿਆ?
ਬਹੁਤ ਚੰਗਾ ਲੱਗਿਆ।
ਤੇ ਹੁਣ ਕਿੱਦਾਂ ਹੁਣ ਰਿਲੀਫ ਮਿਲੀ ਹੈ?
ਫਰਕ ਹੈ, ਮੈਨੂੰ ਬਹੁਤ ਫਰਕ ਹੈ।
ਜਮਾਂਦਰੂ ਵੀ ਇਹੋ ਜਿਹੇ ਬੱਚੇ ਵੀ ਆਏ ਆ ਜਿਨ੍ਹਾਂ ਦੇ ਚੱਲ ਨਹੀਂ ਸਕਦੇ। ਤੁਸੀਂ ਜਮਾਂਦਰੂ ਜਿਹਨਾਂ ਨੂੰ ਜਵਾਬ ਵੀ ਦਿੱਤਾ ਡਾਕਟਰਾਂ ਨੇ, ਤੁਸੀਂ ਚੈਲੰਜ ਕਰ ਰਹੇ ਹੋ ਵੀ ਭਾਈ ਤੁਸੀਂ ਅੱਜ ਮੈਂ ਤੁਹਾਨੂੰ ਵੀ ਚਲਾ ਦੂੰ, ਉਹ ਵੀ ਤੁਸੀਂ ਚਲਾ ਰਹੇ ਹੋ। ਇਹ ਬਾਡੀ ਕਿੱਦਾਂ ਮੂਵਮੈਂਟ ਕਰਨ ਲਾਉਂਦੇ ਹੋ?
ਦੇਖੋ, ਮੇਰਾ ਸਿੱਧਾ ਜਿਹਾ ਪੁਆਇੰਟ ਆ, ਸਭ ਤੋਂ ਪਹਿਲਾਂ ਨਰਵਸ ਸਿਸਟਮ ਨੂੰ ਸਟਰੋਂਗ ਕਰਨਾ, ਮਤਲਬ ਦਿਮਾਗ ਦਾ ਕੰਟਰੋਲ ਬਣਾਉਣਾ। ਉਹੋ ਜਿਹੇ ਬੱਚੇ ਤੇ ਦਿਮਾਗ ਦਾ ਕੰਟਰੋਲ ਬਣ ਗਿਆ ਤੇ ਅੱਧਾ ਰੋਗ ਠੀਕ ਹੋਣਾ ਚਾਲੂ ਹੋ ਜਾਂਦਾ। ਤੇ ਕੁਛ ਉਹਨੂੰ ਐਕਸਰਸਾਈਜ਼ ਦੱਸੀ ਦੀ ਹੈ,
ਸੋ ਕਿਸੇ ਨੇ ਭਾਰ ਘਟਾਉਣਾ, ਵਧਾਉਣਾ, ਕੱਦ ਲੰਬਾ ਕਰਨਾ।
ਹਰ ਤਰ੍ਹਾਂ ਦੀ ਦਵਾਈ ਹੈ, ਤੇ ਸਿਰਫ ਗੁਰਦੇ ਗਦੂਦਾਂ ਤੇ ਹਰਨੀਆਂ, ਬਾਕੀ ਤਿੰਨ ਛੱਡ ਕੇ ਹਰ ਦਵਾਈ ਦੇ ਦੇ। ਕੈਂਸਰ ਦਾ 4,13,000 ਬੰਦਾ 3 ਮਈ ਤੱਕ ਫ੍ਰੀ ਕਰਤਾ ਸੀ।
ਹੂੰ
ਕਿਸੇ ਕੰਪਨੀ ਵੱਲੋਂ 500 ਕਰੋੜ ਦੀ ਆਫਰ ਹੈ ਵੀ ਆਪ ਨੁਸਖਾ ਦੇ ਦੇ। ਮੈਂ ਕਿਹਾ ਵੀ ਨਹੀਂ, ਮੈਂ ਆਪਣੇ ਮਰਨ ਤੋਂ ਪਹਿਲਾਂ 5-7 ਜਗ੍ਹਾ ਪੰਜਾਬ ਦੇ ਵਿੱਚ, 5-7 ਜਗ੍ਹਾ ਰਾਜਸਥਾਨ 'ਚ, ਹਿਮਾਚਲ 'ਚ, ਜੰਮੂ 'ਚ ਤੇ ਯੂਪੀ 'ਚ ਤਾਂ ਵੰਡ ਜਾਣਾ।
ਹੂੰ ਹੂੰ ਕੀ ਤੁਸੀਂ ਵੀ ਹਸਪਤਾਲਾਂ ਦੇ ਗੇੜੇ ਮਾਰ-ਮਾਰ ਕੇ ਅੱਕ ਚੁੱਕੇ ਹੋ? ਤੁਸੀਂ ਲੱਖਾਂ ਰੁਪਏ ਖਰਚ ਦਿੱਤੇ, ਤੁਸੀਂ ਕੋਈ ਡਾਕਟਰ ਨਹੀਂ ਛੱਡਿਆ, ਕੋਈ ਹਸਪਤਾਲ ਨਹੀਂ ਛੱਡਿਆ, ਪਰ ਤੁਸੀਂ ਆਪਣਾ ਸਫਲ ਇਲਾਜ ਨਹੀਂ ਕਰਵਾ ਪਾਏ। ਡਾਕਟਰਾਂ ਨੇ ਤੁਹਾਨੂੰ ਕਹਿ ਦਿੱਤਾ ਬਈ ਤੁਹਾਡੇ ਗੋਡੇ ਹੁਣ ਨਹੀਂ ਚੱਲਣੇ, ਹੁਣ ਤੁਹਾਨੂੰ ਤੁਹਾਡੇ ਗੋਡੇ ਬਦਲਣੇ ਹੀ ਪੈਣੇ ਆ, ਤੇ ਤੁਸੀਂ ਮਾਯੂਸ ਹੋ ਗਏ ਹੋ, ਤੁਹਾਨੂੰ ਟੈਨਸ਼ਨ ਪੈ ਗਈ, ਤੁਹਾਨੂੰ ਫਿਕਰ ਪੈ ਗਿਆ ਵੀ ਕੀ ਤੁਹਾਡਾ ਕੋਈ ਇਲਾਜ ਕਰ ਪਾਵੇਗਾ ਜਾਂ ਨਹੀਂ। ਤੇ ਹੁਣ ਤੁਸੀਂ ਫਿਕਰ ਲੈਣੀ ਛੱਡ ਦਿਓ, ਟੈਨਸ਼ਨ ਲੈਣੀ ਛੱਡ ਦਿਓ, ਕਿਉਂਕਿ ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ Baba Shiri Chand Ji Desi Dawakhana Kartarpur, ਜਿੱਥੇ ਕਿ ਵੈਦ ਜਸਵੰਤ ਸਿੰਘ ਜੀ ਨੂੰ ਬਹੁਤ ਲੰਬਾ ਤਜਰਬਾ, ਕਈ ਸਾਲਾਂ ਤੋਂ ਉਹਨਾਂ ਨੇ ਹਜ਼ਾਰਾਂ ਲੱਖਾਂ ਮਰੀਜ਼ਾਂ ਦਾ ਇਲਾਜ ਕਰ ਦਿੱਤਾ। ਦੇਖੋ, ਪੰਜਾਬ ਤੋਂ ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਸ਼੍ਰੀਨਗਰ ਤੱਕ ਦੇ ਮਰੀਜ਼ ਇੱਥੋਂ ਆ ਕੇ ਠੀਕ ਹੋ ਕੇ ਗਏ ਆ। ਦੂਜੇ ਪਾਸੇ Canada, America, England, New Zealand, Australia ਤੋਂ ਵੀ ਬਹੁਤ ਸਾਰੇ ਮਰੀਜ਼ ਇੱਥੇ ਆਏ, ਜਿਨ੍ਹਾਂ ਨੂੰ ਉੱਥੇ ਹਸਪਤਾਲਾਂ 'ਚ ਆਰਾਮ ਨਹੀਂ ਆਇਆ, ਉਹਨਾਂ ਨੂੰ ਵੈਦ ਜੀ ਨੇ ਠੀਕ ਕਰ ਦਿੱਤਾ। ਜਿੱਥੇ ਕਿ ਵੈਦ ਜੀ ਦਾ ਬਹੁਤ ਵੱਡਾ ਤਜਰਬਾ, ਉਹ ਬਿਨਾਂ ਪੱਟੀ, ਬਿਨਾਂ ਟੀਕਾ, ਬਿਨਾਂ ਆਪਰੇਸ਼ਨ ਆਪ ਜਿਹੜਾ ਸਫਲ ਇਲਾਜ ਕਰਦੇ ਆ। ਉਹ ਕੋਈ 5 ਲੱਖ ਨਹੀਂ ਲੈਂਦੇ, ਕੋਈ 10 ਲੱਖ ਨਹੀਂ ਲੈਂਦੇ, ਕੋਈ 8 ਲੱਖ ਨਹੀਂ ਲੈਂਦੇ, ਥੋੜੇ ਪੈਸੇ ਲੈਂਦੇ ਆ, ਦੇਸੀ ਦਵਾਈਆਂ ਨਾਲ ਸਫਲ ਇਲਾਜ ਕਰ ਰਹੇ ਆ। ਉਹਨਾਂ ਨੇ ਕੀ ਕਿਹਾ, ਕੋਈ ਆਪਰੇਸ਼ਨ ਕਰਨ ਲਈ ਕਿਹਾ ਕਿ ਦਵਾਈ ਖਾਣ ਲਈ?
ਹਾਂਜੀ, ਗੋਡੇ ਪਵਾਉਣ ਨੂੰ ਹੀ ਕਿਹਾ ਤਾ ਉਹਨਾਂ ਨੇ।
ਪੜ੍ਹੇ ਲਿਖੇ ਡਾਕਟਰ ਸਾਹਿਬਾਨਾਂ ਕੋਲ ਜਾਂਦੇ ਆ, ਉਹ ਕਹਿੰਦੇ ਆਪਰੇਸ਼ਨ ਕਰੋ। ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਕਹਿੰਦੇ ਕੋਈ ਆਪਰੇਸ਼ਨ ਦੀ ਲੋੜ ਨਹੀਂ ਬਈ ਭਾਈ, ਮੇਰੇ ਕੋਲੋਂ ਦੇਸੀ ਦਵਾ ਲਓ ਤਾਂ ਠੀਕ ਹੋ ਜਾਓਗੇ। ਇੰਨਾ ਵੱਡਾ ਫਰਕ ਕਿੱਦਾਂ? ਉੱਥੇ 5-5 ਲੱਖ ਰੁਪਈਆ ਲੱਗਦਾ, ਇੱਥੇ ਕੁਛ।
ਅਸਲ ਦੇ ਵਿੱਚ ਆ ਪੰਪ ਹੈ ਦਿਲ, ਜਿਹਨੂੰ ਆਪਾਂ ਕਹਿੰਦੇ ਆ, ਇਹ ਦਿਲ ਤੋਂ ਸਾਰੇ ਅੰਗਾਂ ਨੂੰ ਸਪਲਾਈ ਆ ਬਲੱਡ ਦੀ।
ਹਾਂਜੀ ਹਾਂ ਜੀ
ਇਕੱਲੇ ਗੋਡੇ ਦੀ ਚਰਬੀ ਖਰਾਬ ਹੋਣੀ ਆ। ਪਹਿਲਾ ਪੁਆਇੰਟ ਦਾ ਇਹ ਸਵਾਲ ਕਰੋ। ਦੂਸਰਾ ਪੁਆਇੰਟ ਇੱਕ ਹੋਰ ਮੇਰਾ, ਸਾਰੀ ਦੁਨੀਆ ਨੂੰ ਮੈਂ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇੱਕ ਪੁਆਇੰਟ ਤੁਹਾਨੂੰ ਦੱਸਣਾ ਚਾਹੁੰਦਾ।
ਜੀ।
ਜਿਹੜਾ ਬੰਦਾ ਜਿਵੇਂ ਇਹਦੇ ਦਾ ਭੈਣ ਜੀ ਦੇ ਗੋਡੇ ਦੁਖਦੇ ਆ, ਇਹਦੇ ਗੋਡੇ ਦੁਖਦੇ ਆ, ਇਹਨੂੰ ਜਿਹਨੇ ਕਹਿਤਾ ਵੀ ਚੇਂਜ ਕਰਨੇ ਪੈਣੇ ਆ, ਜਿਹਦੇ ਗੋਡੇ ਨਹੀਂ ਦੁਖਦੇ ਉਹਨੂੰ ਨਾਲ ਲੈ ਕੇ ਜਾਓ।
ਹੂੰ ਹਾਂਜੀ।
ਉਹ ਡਾਕਟਰ ਨੂੰ ਜਦੋਂ ਇਦਾਂ ਹੱਥ ਲਾਊਗਾ, ਉਹ ਹਾਏ ਹਾਏ ਕਰੇ ਜਿਹਦੇ ਨਹੀਂ ਦੁਖਦੇ, ਤੇ ਉਹ ਉਹਨੂੰ ਵੀ ਇਹੀ ਕਹੂਗਾ ਵੀ ਇਹਦੇ ਚੇਂਜ ਹੋਣ ਵਾਲੇ ਆ।
ਹੂੰ ਅੱਛਾ, ਇੱਦਾਂ ਚੱਲ ਰਿਹਾ ਆ।
ਇੱਦਾਂ ਚੱਲ ਰਿਹਾ। ਦਿਮਾਗ 'ਚ ਕਿਸੇ ਦੇ ਕੁਝ ਵੀ ਨਹੀਂ ਗਾ, ਕਿਸੇ ਨੂੰ ਇਹ ਪਤਾ ਹੀ ਨਹੀਂ ਗੋਡਾ ਖਰਾਬ ਕਿਉਂ ਹੁੰਦਾ ਤੇ ਗੋਡੇ ਨੂੰ ਹੋਇਆ ਕੀ ਹੁੰਦਾ।
ਹੂੰ
ਸਮਝ ਲੱਗੀ ਮੇਰੀ ਗੱਲ? ਇੱਕ ਹੋੜ ਲੱਗੀ ਹੋਈ ਆ।
ਤੇ ਪਰ ਤੁਸੀਂ ਬਿਨਾਂ ਆਪਰੇਸ਼ਨ, ਬਿਨਾਂ ਟੀਕਾ, ਬਿਨਾਂ ਪੱਟੀ, ਸਿਰਫ ਦਵਾਈ ਨਾਲ ਹੀ ਠੀਕ?
ਹਰਦੀਪ ਸਿੰਘ, ਮੇਰਾ ਖਿਆਲ ਆ ਤੁਹਾਡੇ ਚੈਨਲ ਦੇ ਜ਼ਰੀਏ ਵੀ ਵੀਡੀਓ ਕਈ ਸਾਲਾਂ ਤੋਂ ਬਣ ਰਹੀਆਂ।
ਹਾਂਜੀ।
ਕਿਸੇ ਨੇ ਇੱਥੇ ਵੀ ਜੇ ਕੋਈ ਮੇਰੇ ਖਿਲਾਫ ਵੀ ਬੋਲਦਾ, ਮੈਂ ਕਹਿੰਦਾ ਉਹ ਵੀ ਵੀਡੀਓ 'ਚ ਪਾ ਦਿਓ।
ਹੂੰ
ਹਾਂ ਲੈ ਬਹਿ ਜਾ, ਮਹੀਨੇ 'ਚ ਇੱਦਾਂ ਬਹਿ ਗਿਆ ਮਰੀਜ਼, ਇਹਨੂੰ ਆਪਾਂ ਕੀ ਕਹਾਂਗੇ?
ਹੂੰ ਹੂੰ
ਗੋਡੇ ਦੁਖਦੇ ਆ। ਮੈਂ ਤੁਹਾਨੂੰ ਸਵਾਲ ਕਰਦਾ, ਮਹੀਨੇ 'ਚ ਇੱਦਾਂ ਕਹਾਂਗੇ ਵੀ ਗੋਡੇ ਦੁਖਦੇ ਆ?
ਨਹੀਂ ਬੈਠ ਸਕਦਾ।
ਚਲੋ ਉੱਠੋ ਪੁੱਤ। ਦੋਨੇ ਹੱਡ ਮੋਢਿਆਂ ਦੇ ਬਾਹਰ ਨੇ, ਬਾਹਰ ਸੀਗੇ, ਕਿਉਂਕਿ ਇੱਕ ਪਾਸੇ ਪੈਂਦਾ ਮੋਢੇ ਵਾਲਾ ਹੱਡ ਬਾਹਰ ਆ ਜਾਂਦਾ।
ਹਾਂ
ਜਿਹੜਾ ਮੋਢੇ ਦਾ ਹੱਡ ਹੈ, ਇਹਦੇ ਅੰਦਰ ਇੱਕ ਗੋਲੀ ਲੱਗੀ ਜਿਹੜੀ 3 ਤੋਂ 4 ਨੰਬਰ ਪਸਲੀ 'ਚ ਫਸਦੀ ਆ।
ਹਾਂਜੀ।
ਉਹਦੇ ਕਾਰਨ ਇਹਨੂੰ ਐਂ ਲੱਗਦਾ ਸੀ ਵੀ ਮੋਢੇ ਭਾਰੇ ਆ। ਕਿਉਂ ਵੀ ਹਲਕੇ ਹੋ ਗਏ?
ਤੇ ਤੁਸੀਂ ਗੋਡੇ ਵੀ ਚੈੱਕ ਕਰਾਏ ਸੀ?
ਹਾਂਜੀ ਹਾਂਜੀ, ਹਾਂ, ਦਿੱਕਤ ਸੀਗੀ।
ਗੋਡਿਆਂ 'ਚ ਵੀ ਦਿੱਕਤ ਸੀ ਕੋਈ?
ਕਿਵੇਂ ਲੱਗਿਆ?
ਹੁਣ ਠੀਕ ਹੈ, ਹੌਲੇ ਹੋ ਗਏ ਅੱਗੇ ਨਾਲੋਂ।
ਗੋਡੇ ਵੀ ਹੌਲੀ ਹੋ ਗਏ ਤੇ ਮੋਢੇ ਵੀ ਹੌਲੀ ਹੋ ਗਏ। ਸਰ, ਤੁਸੀਂ ਕਿੱਥੋਂ ਆਏ ਹੋ?
ਮੈਂ ਹੁਸ਼ਿਆਰਪੁਰ ਦਸੂਹੇ ਲਾਗੇ ਪਿੰਡ ਚੱਕ ਬਾਮੂ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੇ ਗੋਡੇ ਦੀ ਦਿੱਕਤ ਸੀ ਪਿਛਲੇ 8-9 ਸਾਲ ਤੋਂ, ਤੇ ਕਾਫੀ ਜਗ੍ਹਾ ਮੈਂ ਚੈੱਕ ਕਰਾਇਆ ਹਸਪੀਟਲਾਂ 'ਚ, ਤੇ ਉਹ ਕਹਿੰਦੇ ਵੀ ਗੋਡਾ ਚੇਂਜ ਹੋਣਾ, 100% ਖਤਮ ਹੈ, ਬਦਲਣਾ ਪੈਣਾ ਹੈ।
ਹਾਂ, ਠੀਕ ਹੈ ਜੀ। ਗੋਡਾ ਬਦਲਣਾ ਪੈਣਾ। ਤੁਸੀਂ ਚੱਲਦੇ ਫਿਰਦੇ ਸੀ ਕਿ ਚੱਕ ਰੱਖ ਕੇ?
ਨਹੀਂ, ਮੈਂ ਹੁਣ ਲੱਤ ਨੂੰ ਚੱਕ ਕੇ ਕਰਦੇ ਕਰਦੇ ਥੱਲੇ ਦੇ 2-3 ਦਿਨ ਜ਼ਿਆਦਾ ਦਿੱਕਤ ਰਹਿ ਗਈ ਸੀ ਤੇ ਹਸਪੀਟਲ ਜਾਣ ਦੀ ਦਿੱਕਤ ਆ ਗਈ ਸੀ ਲਾਸਟ ਤੇ।
ਤੇ ਇੱਥੇ ਕਿੰਨਵੀਂ ਵਾਰੀ ਅੱਜ ਆਏ ਹੋ ਤੁਸੀਂ?
ਮੈਂ ਦੂਜੀ ਵਾਰ ਆਇਆ।
ਤੇ ਜਦੋਂ ਵੈਦ ਜੀ ਕੋਲ ਆਏ, ਕੋਈ ਆਪਰੇਸ਼ਨ ਕੀਤਾ ਹੋਵੇ, ਕੋਈ ਟੀਕਾ ਪੱਟੀ, ਕੋਈ 2, 4, 5 ਲੱਖ ਰੁਪਈਆ ਲਿਆ ਹੋਵੇ?
ਨਾ, ਕੁਛ ਨਹੀਂ, ਕੁਛ ਨਹੀਂ, ਦਵਾਈ ਨਾ ਜੀ, ਕੁਛ ਨਹੀਂ।
ਦਵਾਈ ਲਈ ਇਹਨਾਂ ਮਲਿਆ ਥੋੜ੍ਹਾ ਜਿਹਾ ਤੇ ਦਵਾਈ ਦਿੱਤੀ ਤੇ ਮੈਂ 50% ਠੀਕ ਆ।
ਮਤਲਬ ਤੁਸੀਂ ਚੱਲ ਨਹੀਂ ਪਾ ਰਹੇ ਸੀ, ਹੁਣ ਤੁਸੀਂ ਆਪਣੇ ਚੱਲ ਪਾ ਰਹੇ ਹੋ ਆਪ?
ਡੰਡੇ ਦੀ ਮਤਲਬ ਸਪੋਰਟ ਨਾਲ ਚੱਲਦਾ ਸੀ, ਡੰਡੇ ਦੀ ਸਪੋਰਟ ਨਾਲ ਜਾਂ ਉੱਦਾਂ ਰੱਖ ਕੇ।
ਹਾਂ, ਹੁਣ ਬਿਨਾਂ ਸਪੋਰਟ ਤੋਂ?
ਹੁਣ ਬਿਨਾਂ ਸਪੋਰਟ ਤੋਂ ਖੜਾ, ਕੋਈ ਹੁਣ ਦਰਦ ਨਹੀਂ, ਕੋਈ ਕੁਛ ਨਹੀਂ।
ਸੋ ਤੇ ਜਿਹੜੇ ਬੜੇ ਅਜੇ ਵੀ ਮਾਯੂਸ ਆ ਲੋਕ, ਡਾਕਟਰਾਂ ਕੋਲ ਜਾ ਰਹੇ ਆ, ਆਪਰੇਸ਼ਨ ਵਾਲੇ ਪੈਸੇ ਇਕੱਠੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਾ ਜਾਓ, ਇੱਥੇ ਆਓ, ਇੱਥੇ ਆਓ। ਮੈਂ ਕਹਿੰਦਾ ਇੱਥੇ ਆਓ ਸਾਰੇ।
ਦੋਨੋਂ ਗੋਡਿਆਂ 'ਚ ਪ੍ਰੋਬਲਮ ਸੀ, ਲੱਕ ਵੀ ਠੀਕ ਹੈ, ਇੱਕ ਗੋਡਾ ਬਿਲਕੁਲ ਠੀਕ ਹੈ, ਦੂਸਰੇ 'ਤੇ ਜਿੱਦਾਂ ਹੁਣ ਸਰਦੀ ਦਾ ਕਰਕੇ ਥੋੜ੍ਹੀ ਪ੍ਰੋਬਲਮ ਆਉਂਦੀ ਸੀ, ਮੈਨੂੰ ਲੱਗਦਾ ਕਿ ਇਸ ਵਾਰੀ ਉਹ ਵੀ ਸੈੱਟ ਹੋ ਜਾਏਗਾ।
ਮਤਲਬ ਜਦੋਂ ਨਹੀਂ ਵੀ ਚੱਲ ਫਿਰ ਹੁੰਦੇ, ਹੁਣ ਚੱਲਣ ਫਿਰ ਲੱਗ ਪਏ ਹੋ?
ਅਸੀਂ ਗਏ ਸੀ ਪਹਿਲਾਂ ਦੋ ਤਿੰਨ ਹਸਪੀਟਲ ਵੀ ਗਏ ਸੀ, ਉਹਨਾਂ ਓਪਰੇਟ ਦਾ ਦੱਸਿਆ ਸੀ ਸਾਨੂੰ, ਪਰ ਨਹੀਂ, ਸਰ ਦੀ ਅਸੀਂ ਇੰਟਰਵਿਊ ਦੇਖੀ ਸੀ, ਆਏ ਹਾਂ ਅਤੇ ਆਲਮੋਸਟ
ਤੁਹਾਨੂੰ ਇੱਕ
ਸਰ, ਮੈਂ ਇਹ ਦੇਖ ਰਿਹਾ ਵੀ ਤੁਹਾਡੇ ਕੋਲ
ਡੇਢ ਕੁ ਮਹੀਨੇ ਦੇ ਵਿੱਚ ਵਿੱਚ ਫਰਕ ਪੈ ਗਿਆ।
ਮੈਨੂੰ ਇੱਕ ਹੀ ਚੀਜ਼ ਦਾ ਜਵਾਬ ਦਿਓ, ਤੁਸੀਂ ਜੋ ਵੀਡੀਓ 'ਚ ਦੇਖਿਆ ਸੀ ਉਹੀ ਕੁਛ ਹੈ ਜਾਂ ਹੋਰ ਹੈ?
ਬਿਲਕੁਲ ਉਹੀ ਹੈ ਜੀ, ਸੇਮ ਹੈ, ਸੇਮ।
ਸੇਮ ਆ।
ਅਸੀਂ ਕਪੂਰਥਲੇ ਤੋਂ।
ਕਪੂਰਥਲੇ ਤੋਂ। ਕੀ ਪ੍ਰੋਬਲਮ ਸੀ, ਗੋਡਿਆਂ ਦੀ ਸੀ ਕਿ ਲੱਕ ਦੀ ਪ੍ਰੋਬਲਮ?
ਹਾਂਜੀ, ਗੋਡਿਆਂ ਦੀ, ਲੱਕ ਦੀ।
ਤੇ ਕਿੰਨਵਾਂ ਗੇੜਾ ਹੈਗਾ ਇਸ ਵਾਰ?
ਤੀਜਾ ਗੇੜਾ।
ਤੇ ਹੁਣ ਜਦੋਂ ਤੀਜੀ ਵਾਰ ਆਏ ਹੋ, ਕੋਈ ਫਰਕ ਲੱਗਾ ਗੋਡਿਆਂ 'ਚ?
ਹਾਂਜੀ, ਹੁਣ ਫਰਕ ਆ ਥੋੜ੍ਹਾ।
ਯੂਕੇ ਤੋਂ ਆਏ ਹੋ, ਤੇ ਕਿੰਨੇ ਚਿਰ ਤੋਂ ਪੇਨ ਹੋ ਰਹੀ ਗੋਡੇ 'ਚ?
ਜੀ। ਮੇਰੇ 3 ਮਹੀਨੇ ਹੋ ਗਏ ਭਾਜੀ।
3 ਮਹੀਨੇ ਤੋਂ।
ਜੀ।
ਤੇ ਹੁਣ ਜਿਵੇਂ ਮੂਵਮੈਂਟ ਕੀਤੀ ਹੱਥਾਂ ਨਾਲ, ਸੈੱਟ ਬੈਟ ਕੀਤਾ, ਤੁਸੀਂ ਚੱਲ ਕੇ ਵੀ ਆਏ ਹੋ, ਹਜੇ ਤੁਸੀਂ ਦਵਾਈ ਨਹੀਂ ਖਾਧੀ, ਪਰ ਇਹਦੇ ਨਾਲ ਵੀ ਥੋੜ੍ਹਾ ਬਹੁਤ ਰਿਲੀਫ ਮਿਲਦਾ
ਜੀ। ਕਿੱਦਾਂ ਥੋੜ੍ਹਾ ਰਿਲੈਕਸ ਹੋਇਆ ਅੱਗੇ ਨਾਲੋਂ, ਥੋੜ੍ਹਾ ਫਰਕ ਪਿਆ ਅੱਗੇ ਨਾ।
ਪਿਆ? ਪਹਿਲੇ ਹਿਮਾਚਲ ਤੋਂ ਵੀ ਆਏ ਹੋਏ ਆ ਮਰੀ?
ਜੀ, ਮੈਂ ਫੇਸਬੁੱਕ ਤੇ ਵੀਡੀਓ ਦੇਖ ਕੇ ਆਈ ਹਾਂ।
ਹਾਂ, ਅੱਜ ਕਿੰਨਵੀਂ ਵਾਰ ਤੁਸੀਂ ਆਏ ਹੋ?
ਅੱਜ ਮੈਂ ਤੀਜੇ ਮਹੀਨੇ ਦੀ ਦਵਾਈ ਲੈਣ ਆਈ ਹਾਂ, 2 ਮਹੀਨੇ ਖਾ ਲਈ।
2 ਮਹੀਨੇ ਪੂਰੇ ਹੋ ਗਏ ਉਹਨਾਂ ਨੂੰ, ਗੋਡੇ ਸੀ, ਲੱਕ ਸੀ,
ਹੂੰ
ਹਾਂਜੀ,
ਸਰਵਾਈਕਲ ਸੀ,
ਹੂੰ
ਗੋਡਿਆਂ 'ਚ ਬਹੁਤ ਦਰਦ।
ਸਭ ਕੁਝ ਓਕੇ ਆ।
ਤੇ ਤੁਸੀਂ ਹਿਮਾਚਲ ਤੋਂ ਆਏ ਹੋ, ਤੁਸੀਂ ਉੱਥੇ ਨਹੀਂ ਪਹਿਲਾਂ ਕਿਸੇ ਨੂੰ ਦਿਖਾਇਆ?
ਮੈਂ ਲੁਧਿਆਣੇ ਦੀ ਵੀ ਦਵਾਈ ਖਾਧੀ, ਮੈਂ ਜਲੰਧਰ ਵੀ 2 ਸਾਲ ਦਵਾਈ ਖਾਧੀ।
ਅੱਛਾ, 2 ਸਾਲ ਦਵਾਈ ਖਾਣ ਤੋਂ ਬਾਅਦ ਵੀ ਕੋਈ ਨਹੀਂ ਫਰਕ ਪਿਆ, ਤੇ ਹੁਣ ਕਿੱਦਾਂ, ਹੁਣ ਰਿਲੀਫ ਮਿਲੀ ਹੈ?
ਫਰਕ ਹੈ, ਮੈਨੂੰ ਬਹੁਤ ਫਰਕ ਹੈ।
ਜਦੋਂ ਪਹਿਲਾਂ ਹਸਪਤਾਲ ਗਏ ਡਾਕਟਰ ਕੋਲ, ਉਹਨਾਂ ਨੇ ਕੀ ਕਿਹਾ ਸੀ?
ਉਹਨਾਂ ਨੇ ਕਿਹਾ ਸੀਗਾ ਦਵਾਈ ਖਾਓ, ਫਿਰ ਰਿਪਲੇਸ ਕਰਨਾ ਹੀ ਪੈਣਾ ਹੈ।
ਅੱਛਾ, ਮਤਲਬ ਗੋਡੇ ਬਦਲਣੇ ਪੈਣੇ ਆ।
ਜੀ, ਮੈਂ ਇਹਨਾਂ ਦੀ ਫੇਸਬੁੱਕ ਤੇ ਵੀਡੀਓ ਦੇਖ ਕੇ ਮੈਂ ਕਿਹਾ ਆਪਣੇ ਹਸਬੈਂਡ ਨੂੰ, ਮੈਂ ਕਿਹਾ ਮੈਨੂੰ ਲੈ ਕੇ ਚੱਲੋ।
ਅੱਛਾ, ਹੁਣ ਇੱਕ ਮੈਂ ਕੁਛ ਸਵਾਲ ਕਰਦਾ, ਜੋ ਵੀਡੀਓ 'ਚ ਦੇਖਿਆ ਸੀ ਉਹੀ ਕੁਛ ਹੈ ਜਾਂ ਕੁਛ ਹੋਰ?
ਜੀ। ਜੀ, ਸੇਮ ਸੇਮ। ਮੈਂ ਤਾਂ ਹੋਰਾਂ ਨੂੰ ਵੀ ਕਿਹਾ ਕਿ ਜੋ ਅਸੀਂ ਵੀਡੀਓਜ਼ ਦੇਖਦੇ ਹਾਂ ਉਹੀ ਹੈ ਸਭ ਕੁਝ, ਕੋਈ ਅਲੱਗ ਨਹੀਂ ਹੈ, ਕੋਈ ਕੁਝ ਨਹੀਂ ਹੈ।
ਸੋ ਤੁਸੀਂ ਦੇਖੋ ਵੀ ਪੰਜਾਬ ਤੋਂ ਤਾਂ ਆਉਂਦੇ ਆ, ਹਿਮਾਚਲ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਦੂਰੋਂ ਦੂਰੋਂ ਮਰੀਜ਼ ਆ ਰਹੇ।
3 ਮਹੀਨੇ ਕਿਹਾ ਸੀ।
ਕਿਉਂ ਆ ਰਹੇ? ਕਿਉਂਕਿ ਉਹਨਾਂ ਨੂੰ ਫਰਕ ਬੜਾ ਪੈ ਰਿਹਾ ਇੱਥੇ ਆ ਕੇ। ਡਾਕਟਰ ਕਹਿੰਦੇ ਆਪਰੇਸ਼ਨ ਕਰਨਾ, ਤੁਸੀਂ ਕਹਿੰਦੇ ਆਪਰੇਸ਼ਨ ਨਹੀਂ ਕਰਨਾ, ਉਹ ਕਹਿੰਦੇ ਟੀਕੇ ਵੀ ਲਾਉਣੇ ਆ, ਪੱਟੀਆਂ ਵੀ ਕਰਨੀਆਂ। ਤੁਸੀਂ ਬਿਨਾਂ ਟੀਕਾ, ਬਿਨਾਂ ਪੱਟੀ, ਬਿਨਾਂ ਆਪਰੇਸ਼ਨ ਕਿੱਦਾਂ ਠੀਕ ਕਰ ਰਹੇ ਹੋ ਗੋਡੇ?
ਆਹ ਹੱਡੀ ਇੱਥੋਂ ਇੱਥੇ ਆ ਗਈ, ਇਹਨੂੰ ਕੋਈ ਖਾਣ ਵਾਲੀ ਦਵਾਈ ਇੱਥੇ ਨਹੀਂ ਕਰ ਸਕਦਾ।
ਹਾਂਜੀ।
ਸਭ ਤੋਂ ਪਹਿਲਾਂ ਹੱਡੀਆਂ ਦੀ ਗੋਡੇ ਦੀ ਸੈਟਿੰਗ ਹੈ, ਤਾਂ ਸੈਟਿੰਗ ਕਰਦੀ ਅੱਧਾ ਗੋਡਾ ਠੀਕ ਹੋ ਜਾਂਦਾ।
ਹੂੰ ਜੀ।
ਬਾਕੀ ਚਰਬੀ ਦੀ ਰਿਕਵਰੀ ਲਈ ਅਸੀਂ ਸੰਖ ਪੁੱਛੀ ਦਾ ਸੱਤ ਵਰਤਦੇ ਹਾਂ ਤੇ ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਗਰ ਧਾਵਜ ਵਰਤਦੇ ਹਾਂ, ਤੇ ਇਹਨਾਂ ਨਾਲ ਹੀ ਠੀਕ ਹੋਈ ਜਾਂਦੇ ਗੋਡੇ।
ਹੂੰ ਜੀ। ਤੇ ਕਈਆਂ ਦੇ ਮੋਢੇ ਸੀ, ਤੁਸੀਂ ਮੋਢੇ ਵੀ ਠੀਕ ਕਰ ਰਹੇ ਹੋ?
ਉਹ ਇੱਕ ਹੋਊਗਾ। ਉਹ ਦੇਖੋ, ਮੋਢਾ ਜਦੋਂ ਕੋਈ ਬੰਦਾ ਜ਼ਿਆਦਾ weight ਵਾਲਾ ਬੰਦਾ ਇੱਕ ਸਾਈਡ ਪੈਂਦਾ, ਮੋਢੇ ਦਾ ਹੱਡ ਐਦਾਂ, ਉਹਦੇ ਅੰਦਰ ਇੱਕ ਗੋਲੀ ਲੱਗੀ ਜਿਹੜੀ 3 ਤੋਂ 4 ਦਿਨ ਪਸਲੀ 'ਚ ਫਸਦੀ ਆ।
ਜੀ। ਹੂੰ
ਜੋ ਉਹ ਸੁੱਤਾ ਪਿਆ ਇੱਕਦਮ ਉਸੇ ਤਰ੍ਹਾਂ ਉਸੇ ਦਿਸ਼ਾ 'ਚ ਪਿਆ ਰਿਹਾ, ਉਹ ਮੋਢੇ ਦਾ ਹੱਡ ਬਾਹਰ ਆ ਜਾਂਦਾ ਤੇ ਮੋਢਾ ਦੁਖੂਗਾ।
ਹੂੰ ਜੀ। ਤੇ ਮਤਲਬ ਜੋੜਾਂ ਦਾ ਕੋਈ ਵੀ ਦਰਦ ਆ, ਉਹ ਇੱਥੇ ਆ ਸਕਦਾ ਆ।
ਬਿਲਕੁਲ।
ਪਰ ਕਈ ਤਾਂ ਮੈਂ ਦੇਖ ਰਿਹਾ ਜਮਾਂਦਰੂ ਵੀ ਇਹੋ ਜਿਹੇ ਬੱਚੇ ਵੀ ਆਏ ਆ ਜਿਨ੍ਹਾਂ ਦੇ ਚੱਲ ਨਹੀਂ ਸਕਦੇ। ਤੁਸੀਂ ਜਮਾਂਦਰੂ ਜਿਹਨਾਂ ਨੂੰ ਜਵਾਬ ਹੀ ਦਿੱਤਾ ਡਾਕਟਰਾਂ ਨੇ, ਤੁਸੀਂ ਚੈਲੰਜ ਕਰ ਰਹੇ ਹੋ ਵੀ ਭਾਈ ਤੁਸੀਂ ਅੱਜ ਮੈਂ ਤੁਹਾਨੂੰ ਵੀ ਚਲਾ ਦੂੰ, ਉਹ ਵੀ ਤੁਸੀਂ ਚਲਾ ਰਹੇ ਹੋ। ਇਹ ਬਾਡੀ ਕਿੱਦਾਂ ਮੂਵਮੈਂਟ ਕਰਨ ਲਾਉਂਦੇ ਹੋ?
ਦੇਖੋ, ਮੇਰਾ ਸਿੱਧਾ ਜਿਹਾ ਪੁਆਇੰਟ ਆ, ਸਭ ਤੋਂ ਪਹਿਲਾਂ ਨਰਵਸ ਸਿਸਟਮ ਨੂੰ ਸਟਰੋਂਗ ਕਰਨਾ, ਮਤਲਬ ਦਿਮਾਗ ਦਾ ਕੰਟਰੋਲ ਬਣਾਉਣਾ ਉਹੋ ਜਿਹੇ ਬੱਚੇ ਤੇ। ਤੇ ਦਿਮਾਗ ਦਾ ਕੰਟਰੋਲ ਬਣ ਗਿਆ ਤੇ ਅੱਧਾ ਰੋਗ ਠੀਕ ਹੋਣਾ ਚਾਲੂ ਹੋ ਜਾਂਦਾ। ਤੇ ਕੁਛ ਉਹਨੂੰ ਐਕਸਰਸਾਈਜ਼ ਦੱਸੀ ਦੀ ਹੈ, ਐਕਸਰਸਾਈਜ਼ ਕਰਾਊਗਾ ਬੰਦਾ, ਪ੍ਰੋਪਰ ਠੀਕ ਹੋ ਜਾਊ।
ਜਿਨ੍ਹਾਂ ਨੂੰ ਗੋਡਿਆਂ ਤੋਂ ਜਵਾਬ ਹੀ ਮਿਲ ਗਿਆ, ਕਿੰਨੇ ਟਾਈਮ ਦੀ ਦਵਾਈ ਲੈਣੀ ਪਊਗੀ ਉਹਨਾਂ ਨੂੰ?
ਲਾਸਟ ਤੋਂ ਲਾਸਟ 3 3.5 ਮਹੀਨੇ।
ਸਿਰਫ 3 ਕੁ ਮਹੀਨੇ ਦੇ ਵਿੱਚ?
ਤਿੰਨ, ਲਾਸਟ ਤੋਂ ਲਾਸਟ 3 3.5 ਮਹੀਨੇ।
ਤੇ ਇਸ ਤੋਂ ਇਲਾਵਾ ਵੀ ਹੋਰ ਦੱਸੋ ਵੀ ਹੋਰ ਕਿਹੜੇ ਕਿਹੜੇ ਜਿਹੜੇ ਬਿਮਾਰੀਆਂ ਨੂੰ ਤੁਸੀਂ ਠੀਕ ਕਰਦੇ ਹੋ?
ਮੈਂ ਗੁਰਦੇ, ਗਦੂਦਾਂ ਤੇ ਹਰਨੀਆਂ ਤਿੰਨ ਦਵਾਈਆਂ ਦਿੰਦਾ, ਬਾਕੀ ਹਰ ਦਵਾਈ ਦਿੰਦੇ। ਕੈਂਸਰ ਦੀ ਦਵਾਈ ਫ੍ਰੀ ਦਿੰਦੇ ਆ ਬਿਲਕੁਲ। ਕੈਂਸਰ ਦਾ 4,13,000 ਬੰਦਾ 3 ਮਈ ਤੱਕ ਫ੍ਰੀ ਕਰਤਾ ਸੀ। ਕਿਸੇ ਕੰਪਨੀ ਵੱਲੋਂ 500 ਕਰੋੜ ਦੀ ਆਫਰ ਹੈ ਵੀ ਆਪ ਨੁਸਖਾ ਦੇ ਦੇ। ਮੈਂ ਕਿਹਾ ਵੀ ਨਹੀਂ, ਮੈਂ ਆਪਣੇ ਮਰਨ ਤੋਂ ਪਹਿਲਾਂ ਪੰਜ ਸੱਤ ਜਗ੍ਹਾ ਪੰਜਾਬ ਦੇ ਵਿੱਚ, ਪੰਜ ਸੱਤ ਜਗ੍ਹਾ ਰਾਜਸਥਾਨ 'ਚ, ਹਿਮਾਚਲ 'ਚ, ਜੰਮੂ 'ਚ ਤੇ ਯੂਪੀ 'ਚ ਤਾਂ ਬਣ ਜਾਣਾ।
ਹੂੰ ਹੂੰ ਹੂੰ
ਤੇ ਕੰਪਨੀ ਦੇ ਪੈਸੇ ਲੈਣੇ, ਪੈਸੇ ਗੁਰੂ ਨਾਨਕ ਨੇ ਵਾਧੂ ਦਿੱਤੇ।
ਉਹ ਫ੍ਰੀ ਨਹੀਂ ਤਾਂ ਕੈਂਸਰ ਦੇ ਤਾਂ ਲੱਖਾਂ ਰੁਪਏ ਲੱਗ ਜਾਂਦੇ ਆ।
ਫ੍ਰੀ, ਉਹ ਕੈਂਸਰ ਦੀ ਦਵਾਈ ਫ੍ਰੀ ਦੇ। 1160 ਰੁਪਏ ਦੀ ਦਵਾਈ ਪੈਂਦੀ ਹੈ, 960 ਰੁਪਏ ਦਾ ਉਹਨੂੰ ਸਮਾਨ ਲੱਗਦਾ ਤੇ 15 ਦੀ ਦਵਾਈ ਨੂੰ ਤੇ 200 ਰੁਪਏ ਤੇ ਬਣਵਾਈ ਲੱਗਦੀ ਹੈ, ਲੇਬਰ ਪੈਂਦੀ ਹੈ 200 ਰੁਪਏ ਇੱਕ।
ਹੂੰ ਹੂੰ ਤੇ ਤੁਸੀਂ ਕਹਿੰਦੇ ਹੋ ਵੀ ਦਸਵੰਧ ਕੱਢਦੇ ਹੋ, ਬੱਚਿਆਂ ਦੇ ਆਨੰਦ ਕਾਰਜ ਵੀ ਕਰਾਉਂਦੇ ਹੋ, ਬਹੁਤ ਬੱਚਿਆਂ ਨੂੰ ਤੁਸੀਂ ਫਰਨੀਚਰ ਤੱਕ ਵੀ ਦਿੱਤਾ, ਉਹ ਸਾਰਾ ਇਸ ਦਵਾਈ ਦੇ ਵਿੱਚੋਂ ਜਾ ਰਿਹਾ ਜੀ?
ਦਵਾਈ ਦੇ ਵਿੱਚੋਂ ਵੀ ਤੇ ਬਾਕੀ ਹੋਰ ਕੰਮਾਂ ਦੇ ਵਿੱਚੋਂ ਵੀ ਦਸਵਾਂ ਦਸਵੰਧ ਕੱਢ ਕੇ ਸਾਰਾ ਕੁਝ ਇੱਧਰ ਲਾਉਂਦੇ ਹਾਂ।
ਹੂੰ ਹੂੰ
ਤਕਰੀਬਨ ਸਾਲ ਦੇ ਵਿੱਚ 70 ਤੋਂ 70 ਕੁੜੀਆਂ ਮੈਂ ਮੰਨਦਾ ਸੀ ਫਰਨੀਚਰ ਵਾਲੀਆਂ ਹੁੰਦੀਆਂ, ਇੱਥੇ 92 ਹੋ ਗਈਆਂ ਤੇ 1226 ਕੁੜੀਆਂ ਨੂੰ ਹੁਣ ਤੱਕ ਫਰਨੀਚਰ ਦੇ ਚੁੱਕੇ ਹਾਂ।
ਹੂੰ ਸੋ ਜੇ ਮਰੀਜ਼ਾਂ ਨੇ ਤੁਹਾਨੂੰ ਮਿਲਣਾ, ਕਿਹੜੀ ਕਿਹੜੀ ਲੋਕੇਸ਼ਨ ਤੇ ਕਿਹੜੇ ਕਿਹੜੇ ਦਿਨ ਆ ਸਕਦੇ ਆ?
ਆਪਾਂ ਸ਼ਨੀਵਾਰ ਇਸ ਦੁਕਾਨ 'ਚ ਕਰਤਾਰਪੁਰ ਆ, ਨਾਲ ਹੀ ਸਾਡੇ SBI bank ਆ, ਅੱਗੇ ਮੇਨ ਚੌਂਕ ਹੈ।
ਕਰਤਾਰਪੁਰ। ਹੂੰ
ਤੇ ਇਸ ਤੋਂ ਇਲਾਵਾ ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ 5 ਦਿਨ ਮੁੱਲਾਂਪੁਰ ਦਾਖਾ HDFC bank ਦੇ ਲਾਗੇ, ਮੇਨ ਰੋਡ, ਲੁਧਿਆਣੇ ਵਾਲਾ ਮੇਨ ਰੋਡ।
ਹੂੰ ਤੇ ਜਿਹੜੇ ਨੰਬਰ ਸਕਰੀਨ ਤੇ ਦਿੱਤੇ ਆ, ਕਦੋਂ ਕਦੋਂ ਫੋਨ ਕਰ ਸਕਦੇ ਆ?
ਇਹਨਾਂ ਤੇ 1 ਤੋਂ 3 ਵਜੇ ਤੱਕ ਜੇ ਕਿਸੇ ਮੇਰੇ ਨਾਲ ਗੱਲ ਕਰਨੀ ਕਿਸੇ ਮਰੀਜ਼ ਨੇ ਤਾਂ 1 ਤੋਂ 3।
ਸਾਰੇ ਕਹਿ ਰਹੇ ਸਾਨੂੰ ਫਰਕ ਪੈ ਰਿਹਾ, ਮੈਂ ਠੀਕ ਹੋ ਰਿਹਾ।
ਮੈਂ ਕਹਿ ਰਿਹਾ ਮੇਰਾ ਜੇ ਕੋਈ ਮੇਰੇ ਖਿਲਾਫ ਬੋਲਦਾ ਪਾ ਦਿਓ, ਮਤਲਬ ਉਹਨਾਂ ਨੂੰ ਪੁੱਛ ਕੇ। ਜੇ ਉਹ ਕਹਿੰਦਾ ਵੀ ਮੈਂ ਠੀਕ ਨਹੀਂ, ਉਹਨਾਂ ਕਹਾ ਲਿਆ ਆ ਜਾ ਸਾਹਮਣੇ, ਸਵਾਲ ਪੈ ਨਹੀਂ ਹੁੰਦਾ।
ਹੂੰ ਹੂੰ
ਉਹ ਕੀ ਕਹਿੰਦਾ ਵੀ ਮੈਂ ਕੰਧਾਂ ਫੜ ਫੜ ਤੁਰ ਕੇ ਆਇਆ ਸੀ,
ਹੂੰ ਉਹ ਕਹਿੰਦੇ ਲੱਤ ਵੀ ਨਹੀਂ ਮੇਰੀ ਹੈਲਦੀ ਸੀ, ਪਰ ਹੁਣ ਮੈਂ ਚੱਲਣ ਲੱਗ ਪਿਆ।
ਹਾਂ ਤੇ ਚੱਲਣ ਲੱਗ ਪਿਆ। ਕਿਉਂ, ਕਿਵੇਂ ਹੁੰਦਾ?
ਹੂੰ
ਉਹ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਹੁੰਦਾ।
ਹੂੰ ਸੋ ਕਿਸੇ ਨੇ ਭਾਰ ਘਟਾਉਣਾ, ਵਧਾਉਣਾ, ਕੱਦ ਲੰਬਾ ਕਰਨਾ,
ਹਰ ਤਰ੍ਹਾਂ ਦੀ ਦਵਾਈ ਹੈ ਤੇ ਸਿਰਫ ਗੁਰਦੇ, ਗਦੂਦਾਂ ਤੇ ਹਰਨੀਆਂ, ਬਾਕੀ ਤਿੰਨ ਛੱਡ ਕੇ ਹਰ ਦਵਾਈ ਦੇ। ਤੇ ਮੈਂ ਐਤਵਾਰ ਨੂੰ ਅਸੀਂ ਅੰਬਾਲਾ ਹੁੰਦੇ ਹਾਂ, ਗੀਤਾ ਨਗਰੀ, ਗੀਤਾ ਨਗਰੀ, ਹਾਂਜੀ, ਹਰ ਐਤਵਾਰ ਅੰਬਾਲਾ ਗੀਤਾ ਨਗਰੀ ਮੋਟਰ ਮਾਰਕੀਟ, SBI bank ਦੇ ਬਿਲਕੁਲ ਸਾਹਮਣੇ।
ਹਰ ਐਤਵਾਰ। ਸੋ ਤੁਸੀਂ ਦੇਖਿਆ ਵੀ ਸਵੇਰ ਤੋਂ ਸ਼ਾਮ ਤੱਕ ਅਜੇ ਵੀ ਬਹੁਤ ਸਾਰੇ ਮਰੀਜ਼ ਬਾਹਰ ਹੈਗੇ ਆ। ਉਹ ਮਰੀਜ਼ ਇੱਥੇ ਆਏ ਆ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਜਾਂ ਕਿਸੇ ਨੇ ਕਹਿ ਤਾ ਵੀ 5 ਲੱਖ ਦਾ ਗੋਡਾ ਪੈਣਾ, ਕੋਈ ਕਹਿੰਦਾ 4 ਲੱਖ ਦਾ ਪੈਣਾ, ਪਰ ਇੱਥੇ ਸਿਰਫ ਦਵਾਈ, ਉਹ ਵੀ ਦੇਸੀ ਦਵਾਈ, ਬਿਨਾਂ ਟੀਕਾ, ਬਿਨਾਂ ਆਪਰੇਸ਼ਨ, ਬਿਨਾਂ ਪੱਟੀ। ਬਹੁਤ ਵੱਡੀ ਗੱਲ ਆ, ਦੇਸੀ ਦਵਾਈਆਂ ਨਾਲ ਲੋਕ ਠੀਕ ਹੋ ਰਹੇ ਆ। ਤੇ ਲੋਕਾਂ 'ਚ ਕਾਫੀ ਤੁਸੀਂ ਦੇਖਿਆ ਵੀ ਕਈ ਤਾਂ ਯੰਗ ਮੁੰਡੇ ਕੁੜੀਆਂ ਵੀ ਸੀ, ਕਈ ਬਜ਼ੁਰਗ ਵੀ ਸੀ, ਸਾਰੇ ਇੱਥੋਂ ਸੈਟੀਸਫਾਈਡ ਹੋ ਕੇ ਜਾ ਰਹੇ ਆ। ਸੋ ਜੇ ਤੁਸੀਂ ਵੀ ਹੋਰ ਬਹੁਤ ਜਗ੍ਹਾ ਤੇ ਜਾ ਕੇ ਥੱਕ ਚੁੱਕੇ ਹੋ, ਵੈਦ ਜੀ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਨੰਬਰ ਸਕਰੀਨ ਤੇ ਆ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਿਹੜੀ ਵੀ ਲੋਕੇਸ਼ਨ, ਤੁਸੀਂ ਕਰਤਾਰਪੁਰ ਆਉਣਾ ਤਾਂ ਇੱਥੇ ਆ ਸਕਦੇ ਹੋ, ਮੁੱਲਾਂਪੁਰ ਵੀ, ਤੇ ਜੇ ਤੁਸੀਂ ਅੰਬਾਲੇ ਤੇ ਉੱਥੇ ਵੀ ਤੁਸੀਂ ਮਿਲ ਸਕਦੇ ਆ, ਅਪਾਇੰਟਮੈਂਟ ਲੈ ਕੇ ਮਿਲ ਸਕਦੇ ਆ।
ਧੰਨਵਾਦ।
ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਦੱਗੜ, Saanjh Tv, Kartarpur.